ਅੱਜ ਵੇਲੇ ਦੀਆਂ ਤੈਨਾਂ ਵੱਡੀਆਂ ਤੇ ਅਹਿਮ ਖਬਰਾਂ ਦਾ ਅਪਰੋਖ ਕਰਦੇ ਆ ਤੁਹਾਨੂੰ ਸੁਣਾਉਣੇ ਆ ਕਿ ਕਿਹੜੀਆਂ ਨੇ ਤੈਨਾਂ ਵੱਡੀਆਂ ਖਬਰਾਂ ਸਭ ਤੋਂ ਪਹਿਲਾਂ ਤਾਂ ਖਬਰ ਜੁੜੀ ਆ ਪਾਇ ਸੰਦੀਪ ਸਿੰਘ ਸੰਨੀ ਜੋ ਕਿ ਪਟਿਆਲਾ ਜ਼ਿਲ੍ਹੇ ਦੇ ਵਿੱਚ ਬੰਦ ਸੀ ਜੋ ਕਿ ਜੋ ਕਾਂਡ ਬਾਪਿਆਗਾ ਜਿਹੜਾ ਕਿ ਇੱਕ ਜਾਲਮ ਦਾ ਹਲਤ ਹੋਇਆਗਾ ਉਹਦੇ ਬਾਅਦ ਤੇ ਇੱਕ ਨਵੀਂ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਦੂਸਰੀ ਖਬਰ ਜੁੜੀ ਆ ਬਠਿੰਡੇ ਤੋਂ ਅਮਰਦੀਪ ਕੌਰ ਦੇ ਨਾਲ ਜਿਹੜੀ ਕਿ ਚਿੱਟੇ ਦੇ ਨਾਲ ਕਾਲੀ ਥਾਰ ਦੇ ਨਾਲ ਮਸੂਰ ਹੋਈ ਸੀ ਤੀਸਰੀ ਕੋਹਰ ਮੰਦ ਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਜਿਹੜਾ ਬੱਚਾ ਹਰਵੀਰ ਸਿੰਘ ਆ ਜਿਹੜਾ ਹਿਆਰਪੁਰ ਦੇ ਵਿੱਚ ਆ ਜਿਹੜਾ ਇੱਕ ਭਈਏ ਵੱਲੋਂ ਜਿਹੜਾ ਬੇਰਹਿਮੀ ਨਾਲ ਉਹਦਾ ਕਤਲ ਕਰਕੇ ਮੌਤ ਦੇ ਘਾਟ ਉਤਾਰਿਆ ਗਿਆ ਸੀ ਤੇ ਉਹਦੇ ਸਬੰਧ ਦੇ ਵਿੱਚ ਇੱਕ ਹੋਰ ਜਿਹੜੀ ਕਿ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਤੁਹਾਨੂੰ ਉਵੇਂ ਮੰਦ ਭਾਗੀ ਖਬਰ ਸੁਣਾਵਾਂਗੇ ਇੱਕ ਪਹਿਲਾਂ ਹੀ ਪਰਵਾਸ ਤੇ ਦੁੱਖਾਂ ਦਾ ਭਾਰ ਟੁੱਟਿਆ ਸੀ ਇੱਕ ਹੋਰ ਟੁੱਟ ਪਿਆ ਉਹਦੇ ਉੱਤੇ ਬਾਰਤ ਗੱਲਬਾਤ ਕਰਾਂਗੇ ਪਹਿਲਾਂ ਤੁਹਾਨੂੰ ਖਬਰ ਲੈ ਚੱਲਦੇ ਆ ਭਾਈ ਸੰਦੀਪ ਸਿੰਘ ਸੰਨੀ ਕਿ ਜਿਹੜਾ ਕਿ ਕੇਂਦਰੀ ਜੇਲ੍ਹ ਪਟਿਆਲਾ ਦੇ ਵਿੱਚ ਜੋ ਕਾਂਡ ਵਾਪਰਿਆ ਜੋ ਇੱਕ ਅਸੋਚੀ ਸਮਝੀ ਚਾਲ ਦੇ ਨਾਲ ਏਜੰਸੀਆਂ ਵੱਲੋਂ ਭਾਈ ਸੰਦੀਪ ਸਿੰਘ ਸੰਨੀ ਨੂੰ ਜਿਹੜਾ ਕਟਾਰੇ ਦੇ ਵਿੱਚ ਖੜਾ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਦੂਸਰੇ ਪਾਸੇ ਉਹ ਪਾਪੀ ਜ਼ਾਲਮ ਸੁਬਾ ਸਰਹੰਦਾ ਜਿਨੇ 100 ਤੋਂ ਵੱਧ ਨੌਜਵਾਨਾਂ ਨੂੰ ਵਾਰ ਕੇ ਆਪਣੇ ਆਪ ਨੂੰ ਇੱਕ ਵੱਡਾ ਹਸਤੀ ਕਹਾਉਂਦਾ ਅੱਜ ਜੇਕਰ ਉਹ ਮਰ ਗਿਆ ਤਾਂ ਅੱਜ ਕਈ ਉਹਦੇ ਨਾਲ ਦੇ ਹੀ ਬੱਚੜਾ ਤੇ ਉਹਦੇ ਹੱਕ ਤੇ ਖੜੇ ਹੋਇਆ ਪਰ ਦੂਸਰੀ ਵੱਡੀ ਖਬਰ ਸਾਹਮਣੇ ਇਹ ਵੀ ਨਿਕਲ ਕੇ ਸਾਹਮਣੇ ਆ ਰਹੀ ਆ ਤੇ ਸੰਦੀਪ ਸਿੰਘ ਸੰਨੀ ਦਾ ਜਿਹੜਾ ਪਰਿਵਾਰ ਨੇ ਉਹਦੀ ਲਾਸ ਲੈਂਡ ਤੋਂ ਇਨਕਾਰ ਕਰ ਦਿੱਤਾ ਸਾਡੇ ਰੋਸੇ ਜੋਖ ਜਿਹੜੇ ਸੂਤਰ ਨੇ ਉਹਨਾਂ ਤੋਂ ਮਿਲੀ ਜਾਣਕਾਰੀ ਇਹ ਵੱਡੀ ਖਬਰ ਸਾਹਮਣੇ ਆ ਕਿ ਜਿਹੜੀ ਉਹਨਾਂ ਨੇ ਜਿਹੜਾ ਉਹਦੀ ਲਾਸ ਲੈਂਡ ਤੋਂ ਪਾਪੀ ਦੀ ਇਨਕਾਰ ਕਰ ਦਿੱਤਾ ਤੇ ਨਾਲੇ ਭਾਈ ਸੰਦੀਪ ਸਿੰਘ ਸੰਨੀ ਨੂੰ ਅੱਜ ਜਿਹੜੇ ਕਿ ਸੰਗਰੂਰ ਦੇ ਜਿਹੜਾ ਸਰਕਾਰੀ ਹਸਪੀਟਲ ਦੇ ਵਿੱਚ ਲੈ ਕੇ ਜਿਹੜਾ ਹਲ ਜਾਇਆ ਗਿਆ ਉਹਦਾ ਮੈਡੀਕਲ ਚੈੱਕਅਪ ਮੈਡੀਕਲ ਕਰਵਾਉਣ ਦੇ ਲਈ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਦੋਂ ਮੈਡੀਕਲ ਚੈੱਕਅਪ ਕਰਾਉਣ ਦੇ ਲਈ ਜਿਹੜੋਂ ਉਹਨੂੰ ਬਾਹਰ ਕੱਢਿਆ ਗਿਆ ਤਾਂ ਗੱਡੀ ਦੇ ਵਿੱਚੋਂ ਤਾਂ ਭਾਈ ਸੰਦੀਪ ਸਿੰਘ ਅਸੰਨੀ ਉੱਪਰ ਬਾਹ ਖੜੀ ਕਰਨ ਦੀ ਕੋਸ਼ਿਸ਼ ਕਰਦਾ ਤਾਂ ਇੱਕ ਜਿਨ੍ਹਾਂ ਨੇ ਕਿ ਵਰਦੀ ਨਹੀਂ ਪਾਈ ਸੀ ਪੁਲਿਸ ਵਾਲੇ ਨੇ ਸਿਵਲ ਵਰਦੀ ਦੇ ਵਿੱਚ ਉਹਦੀ ਬਾਹ ਨੂੰ ਮਰੋੜਾ ਦੇ ਲਿਆ ਇਹ ਬੜੀ ਮੰਦ ਭਾਗੀ ਖਬਰ ਆ ਇੱਕ ਤਾਂ ਉਹਨੂੰ ਬੇਦੋਸ਼ਾ ਕੁੱਟਿਆ ਗਿਆ ਉਹ ਤੇ ਅੰਨਾ ਤਸੱਦਦ ਕੀਤਾ ਗਿਆ ਵੀ ਪੁਲਿਸ ਮੁਲਾਜ਼ਮਾਂ ਨੇ ਉਹਨੂੰ ਫੜ ਕੇ ਜਿਨ੍ਹਾਂ ਉਹਨਾਂ ਦਾ ਜੀ ਕੀਤਾ ਉਹਨੂੰ ਕੁੱਟਿਆ ਉਹਦਾ ਅੰਗ ਪਰ ਕੋਈ ਛੱਡਿਆ ਨਹੀਂ ਤੇ ਦੂਸਰਾ ਕਿ ਜੇਕਰ ਅੱਜ ਮੈਡੀਕਲ ਕਰਵਾਉਣ ਲਈ ਆਇਆ ਚਲੋ ਬਾਹ ਖੜੀ ਕਰਦਾ ਸੀ ਤਾਂ ਉਹਦੀ ਬਾਹ ਨੂੰ ਮਰੋੜਾ ਦਿੱਤਾ ਗਿਆ ਇਹ ਵੀ ਮੰਦ ਭਾਗੀ ਖਬਰ ਆ ਹੁਣ ਮੈਡੀਕਲ ਦੇ ਵਿੱਚ ਜਿਹੜੀ ਅਗਲੀ ਰਿਪੋਰਟ ਆਉਗੀ ਉਹ ਵੀ ਤੁਹਾਡੇ ਸਾਹਮਣੇ ਸੁਣਾਉਣੇ ਆ ਕਿ ਕੀ ਉਹ ਰਿਪੋਰਟ ਦੇ ਵਿੱਚ ਕੀ ਕੁਝ ਆਉਂਦਾਗਾ ਅਗਲੀ ਖਬਰ ਜੁੜੀ ਆ ਜਿਹੜੀ ਕਿ ਬਠਿੰਡਾ ਤੋਂ ਬਠਿੰਡਾ ਤੋਂ ਜਿਹੜੇ ਤੁਹਾਨੂੰ ਸਾਰਿਆਂ ਨੂੰ ਪਤਾ ਹੂਆ ਕਿ ਪਿਛਲੇ ਕਈ ਮਹੀਨਿਆਂ ਤੋਂ ਜਿਹੜੀ ਜੇਲ੍ਹ ਦੇ ਵਿੱਚ ਬੰਦਾ ਅਮਨਦੀਪ ਕੌਰ ਥਾਰ ਵਾਲੀ ਤੇ ਕੋਈ ਉਹਨੂੰ ਕਵੀਨ ਕਹਿੰਦਾਗਾ ਇੰਸਟਾ ਕਵੀਨ ਕਹਿੰਦਾਗਾ ਕੋਈ ਕੁਝ ਕਹਿੰਦਾਗਾ ਕੋਈ ਕੋਈ ਕਹਿੰਦਾਗਾ ਕਿਉਂਕਿ ਉਹ ਇੰਸਟਾਗ੍ਰam ਤੇ ਬੜਾ ਮਸ਼ਹੂਰ ਹੋਈ ਸੀ ਮਹਿੰਗੀਆਂ ਮਹਿੰਗੀਆਂ ਘੜੀਆਂ ਤੇ ਜਿਹੜੀਆਂ ਮਹਿੰਗੇ ਵਹਿੰਗੀਆਂ ਐਨਕਾਂ ਅਤੇ ਹੋਰ ਮਹਿੰਗੀਆਂ ਵਹਿੰਗੀਆਂ ਗੱਡੀਆਂ ਥਾਰ ਗੱਡੀਆਂ ਮੋਟਰਸਾਈਕਲ ਤੋਂ ਇਲਾਵਾ ਜਿਹੜਾ ਚਲੋ ਬੰਦੇ ਦੇ ਸੌਕ ਹੁੰਦੇ ਆ ਪਰ ਰੁਪਈਆ ਕਿੱਥੋਂ ਆਇਆ ਸਭ ਤੋਂ ਵੱਡੀ ਇਹ ਗੱਲ ਸામਨੇ ਆ ਰਹੇ ਸੀ ਪਰ ਜਦੋਂ ਇੱਕ ਪੱਤਰਕਾਰ ਮੱਕੜ ਦੇ ਨਾਲ ਜਦੋਂ ਇੰਟਰਵਿਊ ਹੋਈ ਉਸ ਤੋਂ ਬਾਅਦ ਜਿਹੜਾ ਵਿਜੀਲੈਂਸ ਵੱਲੋਂ ਉਹਦੇ ਉੱਤੇ ਜਿਹੜਾ ਇੱਕ ਸਕੰਝਾ ਕੱਸਿਆ ਗਿਆ ਉਹਦੀ ਜਿਹੜੀ ਪ੍ਰਾਪਰਟੀ ਆ ਉਹ ਵੀ ਸੀਜ਼ ਕੀਤੀ ਗਈ ਉਸ ਤੋਂ ਬਾਅਦ ਜਿਹੜਾ ਉਸ ਨੂੰ ਵਿਜੀਲੈਂਸ ਵੱਲੋਂ ਜਿਹੜਾ ਫੜਿਆ ਗਿਆ ਤੇ ਲਗਾਤਾਰ ਜਿਹੜਾ ਉਹਨੂੰ ਉੱਤੇ ਰਿਮਾਂਡ ਰਿਹਾ ਰਿਮਾਂਡ ਤੋਂ ਬਾਅਦ ਫਿਰ ਜੇਲ੍ਹ ਭੇਜੇਗੀ ਜੇਲ੍ਹ ਤੋਂ ਬਾਅਦ ਫਿਰ ਉਹਦੇ ਜਿਹੜੇ ਸਿਹਤ ਵਿਗੜੇ ਤੇ ਪਰ ਅੱਜ ਦੂਸਰੀ ਪੇੜ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਬਠਿੰਡਾ ਕੇਂਦਰੀ ਜੇਲ੍ਹ ਦੇ ਵਿੱਚ ਕਹਿੰਦੇ ਕਿ ਅਮਨਦੀਪ ਕੌਰ ਦੀ ਸਿਹਤ ਜਿਹੜੀ ਉਹ ਵਿਗੜ ਗਈ ਆ ਤੇ ਉਹਨੂੰ ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਜਿਹੜਾ ਭਰਤੀ ਕਰਾਇਆ ਗਿਆ ਤੁਹਾਨੂੰ ਮੈਂ ਪਹਿਲਾਂ ਵੀ ਦੱਸਦਾ ਹੁੰਨਾ ਤੇ ਬੜੇ ਬਾਰੀ ਕਹਿਣਾ ਹੁੰਨਾਗਾ ਕਿ ਦੋ ਨੰਬਰ ਦੀ ਕਮਾਈ ਪਾਪਾਂ ਦਾ ਇਕੱਠਾ ਕੀਤਾ ਹੋਇਆ ਰੁਪਇਆ ਕਦੇ ਵੀ ਰਾਸ ਨਹੀਂ ਆਉਂਦਾ ਦੋ ਨੰਬਰ ਦੀ ਕਮਾਈ ਹਰਾਮ ਦਾ ਕੀਤਾ ਰੁਪਇਆ ਤੇ ਜਿਹੜਾ ਕਿ ਬੇਦੋਸਤ ਲੋਕਾਂ ਨੂੰ ਮਾਰਨ ਦਾ ਰੁਪਿਆ ਤੇ ਚਾਹੇ ਉਹ ਚਿੱਤੇ ਦਾ ਵੇਚ ਕੇ ਮਾਰੇ ਹੋਣ ਲੋਕ ਦੇ ਲੋਕਾਂ ਦੇ ਬੱਚੇ ਚਾਹੇ ਗੋਲੀਆਂ ਦੇ ਨਾਲ ਮਾਰੇ ਹੋਣ ਫੀਤੀਆਂ ਲਵਾਈਆਂ ਹੋਣ ਉਹ ਕਦੇ ਰਾਸ ਨਹੀਂ ਆਉਂਦਾ ਜਿਹੜਾ ਕਿ ਲਗਾਤਾਰ ਜਿਹੜੀ ਸਿਹਤ ਵਿਗੜ ਗਈ ਆ ਹੁਣ ਦੱਸਿਆ ਕਿ ਉਹਦੇ ਪੇਟ ਦੇ ਵਿੱਚ ਕੋਈ ਸੋਜਣਾ ਤੇ ਉਹਦਾ ਜਿਹੜਾ ਹੁਣ ਮੈਡੀਕਲ ਚੈੱਕਅਪ ਕਰਾਇਆ ਜਾਊਗਾ ਉਸ ਤੋਂ ਬਾਅਦ ਉਹਨੂੰ ਫਿਰ ਕਿੱਥੇ ਲ ਜਾਂਦੇ ਆ ਜੇਲ੍ਹ ਦੇ ਵਿੱਚ ਚਲ ਜਾਂਦੇ ਆ ਜਾਂ ਫਿਰ ਔਰ ਕਿਸੇ ਹਸਪਤਾਲ ਦੇ ਵਿੱਚ ਸਪਟ ਕਰਦੇ ਆ ਇਹ ਵੀ ਇੱਕ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿਉਂਕਿ ਕਾਫੀ ਟਾਈਮ ਤੋਂ ਲੰਬਾ ਸਮਾਂ ਹੋ ਗਿਆ ਸੀ ਜੇਲ੍ਹ ਦੇ ਵਿੱਚ ਬੰਦਾ ਤੁਹਾਨੂੰ ਉਦੋਂ ਪਤਾ ਹੂਆ ਸਾਰਿਆਂ ਨੂੰ ਕਿ ਜਦੋਂ ਬਠਿੰਡਾ ਪੁਲਿਸ ਨੇ ਜਦੋਂ ਇੱਕ ਥਾਰ ਦੇ ਵਿੱਚ 17-18 ਗ੍ਰਾਮ ਆ ਜਿਹੜਾ ਉਹਦੇ ਕੋਲੋਂ ਚਿੱਟਾ ਬਰਾਮਦ ਕੀਤਾ ਸੀ ਚਿੱਟੇ ਤੋਂ ਬਾਅਦ ਜਦੋਂ ਫਿਰ ਪੁਲਿਸ ਚਲਾਨ ਦਾ ਪੇਸ਼ ਕਰ ਸੱਚਾ ਕੀਤਾ ਉਹ ਜਮਾਨਤ ਤੇ ਜਦੋਂ ਬਾਹਰ ਆਉਂਦੀ ਆ ਬਾਹਰ ਆ ਕੇ ਜਦੋਂ ਆਪਣੇ ਹੀ ਕੋਠੇ ਦੇ ਵਿੱਚ ਇੰਟਰਵਿਊਆ ਕਰਨ ਲੱਗਦੀਆਂ ਤੇ ਫਿਰ ਵਿਜੀਲੈਂਸ ਜਿਹੜਾ ਉਹਦੇ ਤੇ ਸਕੰਜਾ ਕੱਸ ਦਿੰਦੀ ਆ ਜਿਹੜਾ ਕੇ ਲਗਾਤਾਰ ਹੋਣਾ ਜੇਲ੍ਹ ਦੇ ਵਿੱਚ ਬੰਦ ਆ ਜਿਹੜਾ ਕਿ ਕਈ ਵਾਰੀ ਉਹਨੇ ਅਰਜੀ ਲਾਈ ਸੀ ਤੇ ਜਿਹੜੀ ਉਹਦੀ ਜਮਾਨਤ ਆ ਜਿਹੜੀ ਉਹ ਵੀ ਖਾਰਜ ਹੋ ਚੁੱਕੀ ਆ ਹੁਣ ਤੀਸਰੀ ਵੱਡੀ ਖਬਰ ਹੋਰ ਜੁੜੀ ਆ ਜਿਹੜਾ ਕਿ ਹਸਿਆਰਪੁਰ ਦੇ ਵਿੱਚ ਇੱਕ ਭਈਏ ਵੱਲੋਂ ਛੋਟਾ ਬੱਚਾ 5 ਸਾਲ ਦਾ ਬੱਚਾ ਜਿਹੜਾ ਅਗਵਾ ਕਰਕੇ ਜਿਹੜਾ ਉਹਨੂੰ ਬੁਰੀ ਤਰ੍ਹਾਂ ਤਸੱਦਦ ਕਰਕੇ ਜਿਹੜਾ ਉਹਦੇ ਨਾਲ ਕੁਕਰਮ ਕਰਕੇ ਜਿਹੜਾ ਉਹਨੂੰ ਮੋਟਰ ਦੇ ਘਾਟ ਉਤਾਰਿਆ ਸੀ ਹੁਣੇ ਹੁਣ ਖਬਰੇ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਉਹਨਾਂ ਦਾ ਪਰਿਵਾਰ ਜਿਹੜਾ ਹਸਿਆਰਪੁਰ ਛੱਡ ਕੇ ਕਿਤੇ ਹੋਰ ਜਾ ਰਿਹਾ ਇਹ ਸਾਡੇ ਸੂਤਰਾਂ ਤੋਂ ਮਿਲੀ ਵੱਡੀ ਖ਼ਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਉਸ ਦਾ ਉਸ ਬੱਚੇ ਦਾ ਪਰਿਵਾਰ ਜਿਹੜਾ ਆਪਣਾ ਪਿੰਡ ਛੱਡ ਕੇ ਕਿਤੇ ਹੋਰ ਚੱਲਿਆ ਜਾ ਰਿਹਾ ਇਹ ਕਿਸੇ ਦਾ ਦਬਾਗ ਆ ਪੁਲਿਸ ਦਾ ਦਬਾਗ ਆ ਸਰਕਾਰ ਦਾ ਦਬਾਗ ਆ ਜਾਂ ਕਿਸੇ ਦਾ ਦਬਾਗ ਆ ਜਾਂ ਉਹ ਆਪਣੇ ਆਪ ਛੱਡ ਕੇ ਜਾ ਰਹੇ ਨੇ ਇਹ ਵੀ ਇੱਕ ਸੋਚਣ ਦਾ ਵਿਸ਼ਾ ਬੜਾ ਵੱਡਾ ਵਿਸ਼ਾ ਹੈਗਾ ਇੱਕ ਪਰਿਵਾਰ ਪਹਿਲਾਂ ਹੀ ਜਿਹੜਾ ਅਖਲੋਤਾ ਪੁੱਤਰ ਸੀ ਇੱਕ ਧੀ ਰਹਿ ਗਈ ਜਿਹੜਾ ਕਿ ਛੋਟਾ ਬੱਚਾ ਸੀ ਸਿਰਫ 5 ਸਾਲਾਂ ਦਾ ਬੱਚਾ ਜਿਹੜਾ ਇੱਕ ਨਰਦਈ ਭਾਈ ਵੱਲੋਂ ਜਿਹੜਾ ਉਹਦੀ ਪ੍ਰਵਾਸੀ ਮਜ਼ਦੂਰ ਵੱਲੋਂ ਤੇ ਜਿਹੜਾ ਉਹਦਾ ਕਤਲ ਕੀਤਾ ਜਾਂਦਾ ਬੇਸ਼ੱਕ ਉਸ ਦੇ ਸੰਬੰਧ ਦੇ ਵਿੱਚ ਲਗਾਤਾਰ ਪੰਜਾਬ ਦੇ ਵਿੱਚ ਮਤੇ ਪਾਉਣੇ ਵੀ ਜਿਹੜਾ ਸ਼ੁਰੂ ਕੀਤੇ ਸੀ ਪੰਚਾਇਤਾ ਵੱਲੋਂ ਇੱਕ ਮਹਿਮ ਵੀ ਚੱਲੀ ਸੀ ਜਿਹਦੇ ਵਿੱਚ ਵੱਖ-ਵੱਖ ਜਥੇਬੰਦੀਆਂ ਨੇ ਹਿੰਗ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਤੇ ਹੋਰ ਜਿਹੜੇ ਵੱਖ-ਵੱਖ ਪਾਰਟੀਆਂ ਦੇ ਨਮਾਇਦਿਆਂ ਵੱਲੋਂ ਪਰ ਦੂਸਰੇ ਪਾਸੇ ਜਿਹੜਾ ਕਿ ਇਹਨਾਂ ਮਤਿਆਂ ਦੇ ਖਿਲਾਫ ਜਿਹੜਾ ਬਠਿੰਡਾ ਪੁਲਿਸ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ ਕਿਹਾ ਸੀ ਕਿ ਜੇਕਰ ਕਿਸੇ ਵੀ ਇਹ ਨੂੰ ਧਮਕਾਇਆ ਗਿਆ ਜਾਂ ਕਿਸੇ ਦੇ ਖਿਲਾਫ ਮਤ ਆ ਪਾਇਆ ਗਿਆ ਤਾਂ ਉਸ ਸਰਪੰਚ ਤੇ ਕਾਰਵਾਈ ਯਾਨੀ ਕਿ ਉਸ ਪੰਚਾਇਤ ਤੇ ਕਾਰਵਾਈ ਕੀਤੀ ਜਾਊਗੀ ਇਹ ਪੁਲਿਸ ਦਾ ਜਿਹੜਾ ਸਿੱਧਵੇ ਸਿੱਧ ਸਤਾਵ ਨਹੀਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਕੱਲਾ ਉਹ ਹਰਵੀਰ ਸਿੰਘ ਆਪਾਂ ਕਹੇ ਜੇ ਕਾਕਾ ਨਹੀਂ ਪਤਾ ਨਹੀਂ ਕਹਿੰਨੀ ਆ ਕਿ ਇਹ ਜੀਆਂ ਘਟਨਾਵਾਂ ਨੇ ਜਿਹੜੀਆਂ ਦੱਬੀਆਂ ਰਹਿ ਗਈਆਂ ਤੇ ਅੱਜ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜੀਆਂ ਖਬਰਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ ਪਰ ਸਭ ਤੋਂ ਵੱਡੀ ਤੇ ਦੁੱਖਦਾਈ ਇਹ ਖਬਰ ਆ ਕਿ ਜੇਕਰ ਸੱਚੀ ਮੁੱਤੀ ਉਹ ਪਰਿਵਾਰ ਆਪਣਾ ਜਿਹੜਾ ਪਿੰਡ ਛੱਡ ਕੇ ਜਾ ਰਿਹਾ ਤਾਂ ਬਹੁਤ ਹੀ ਦੁੱਖ ਭਰੀ ਖਬਰ ਆ ਬਹੁਤ ਹੀ ਨਿਰਾਸ਼ਾ ਭਰੀ ਖਬਰ ਆ ਸਾਡੇ ਸੂਤਰਾਂ ਤੋਂ ਹੌਣੇ ਹੌਣੇ ਮਿਲੀ ਜਾਣਕਾਰੀ ਤੁਹਾਡੇ ਸਾਹਮਣੇ ਇਹ ਰੱਖ ਦਿੱਤੀ ਆ ਤੇ ਅਗਲੀ ਜਿਹੜੀ ਖਬਰ ਆ ਉਹ ਉਹਦੇ ਤੱਕ ਤੁਸੀਂ ਬਣੇ ਰਹੋ ਤੁਸੀਂ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜਰੂਰ ਕਰਦੇ ਹੋ ਆਪਣੇ ਕਮੈਂਟ ਜਰੂਰ ਲਿਖਿਓ ਧੰਨਵਾਦ ਬਰਜੂ ਕਾ ਖਾਲਸਾ ਬਰਜੂ ਕੀ ਫਤਿਹ